ਦੇਹਰਾਦੂਨ 'ਚ ਐਤਵਾਰ ਨੂੰ ਇੱਕ ਘਰ 'ਚ ਐਲਪੀਜੀ ਸਿਲੰਡਰ ਲੀਕ ਹੋਣ ਕਾਰਨ ਅੱਗ ਲੱਗ ਗਈ, ਜਿਸ ਕਾਰਨ ਤਿੰਨ ਬੱਚਿਆਂ ਸਮੇਤ ਇੱਕ ਪਰਿਵਾਰ ਦੇ ਪੰਜ ਮੈਂਬਰ ਸੜ ਗਏ। ਪੁਲਿਸ ਨੇ ਜਾਣਕਾਰੀ ਦਿੱਤੀ। ਪੁਲਿਸ ਨੇ ਦੱਸਿਆ ਕਿ ਘਟਨਾ ਸਵੇਰੇ ਲਗਭਗ 6:45 ਪਟੇਲ ਨਗਰ ਇਲਾਕੇ ਦੇ ਮਹੰਤ ਇੰਦਰੇਸ਼ ਹਸਪਤਾਲ ਦੇ ਪਿੱਛੇ ਸਥਿਤ ਇੱਕ ਘਰ 'ਚ ਵਾਪਰੀ। ਉਹਨਾਂ ਦੱਸਿਆ ਗਿਆ ਕਿ ਇੱਕ ਕਮਰੇ ਵਾਲੇ ਇਸ ਛੋਟੇ ਜਿਹੇ ਘਰ 'ਚ ਇੱਕ ਸਟੋਵ ਅਤੇ ਐਲਪੀਜੀ ਸਿਲੰਡਰ ਰੱਖੇ ਗਏ ਸਨ ਤੇ ਰਾਤ ਨੂੰ ਖਿੜਕੀਆਂ ਤੇ ਦਰਵਾਜ਼ੇ ਪੂਰੀ ਤਰ੍ਹਾਂ ਬੰਦ ਸਨ। ਪੁਲਿਸ ਨੇ ਦੱਸਿਆ ਕਿ ਸਿਲੰਡਰ ਰਾਤ ਨੂੰ ਹੌਲੀ-ਹੌਲੀ ਲੀਕ ਹੁੰਦਾ ਰਿਹਾ ਅਤੇ ਸਵੇਰੇ ਜਦੋਂ ਬਿਜਲੀ ਦੇ ਸਵਿੱਚ ਵਿੱਚੋਂ ਥੋੜ੍ਹੀ ਜਿਹੀ ਚੰਗਿਆੜੀ ਨਿਕਲੀ ਤਾਂ ਕਮਰੇ 'ਚ ਅੱਗ ਲੱਗ ਗਈ, ਜਿਸ ਕਾਰਨ ਸਿਲੰਡਰ ਫਟ ਗਿਆ। ਉਹਨਾਂ ਕਿਹਾ ਕਿ ਘਟਨਾ 'ਚ ਪਰਿਵਾਰ ਦੇ ਸਾਰੇ ਮੈਂਬਰ ਸੜ ਗਏ ਅਤੇ ਧਮਾਕੇ ਕਾਰਨ ਕੰਧ ਅਤੇ ਦਰਵਾਜ਼ੇ ਦਾ ਇੱਕ ਹਿੱਸਾ ਵੀ ਨੁਕਸਾਨਿਆ ਗਿਆ। ਪੁਲਿਸ ਨੇ ਕਿਹਾ ਹੈ ਕਿ ਘਟਨਾ ਦੀ ਜਾਣਕਾਰੀ ਮਿਲਣ ਤੇ ਪੁਲਿਸ ਟੀਮ ਮੌਕੇ ਤੇ ਪਹੁੰਚੀ ਤੇ ਜ਼ਖਮੀਆਂ ਨੂੰ ਸਰਕਾਰੀ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ। ਉਹਨਾਂ ਦੱਸਿਆ ਹੈ ਕਿ ਜ਼ਖਮੀਆਂ ਦੀ ਪਛਾਣ ਵਿਜੇ ਸਾਹੂ 38, ਉਹਨਾਂ ਦੀ ਪਤਨੀ ਸੁਨੀਤਾ 35 ਸਾਲ ਅਤੇ ਉਹਨਾਂ ਦੇ ਬੱਚੇ ਅਮਰ ਜੋ ਕਿ 11 ਸਾਲ ਸੀ, ਅਨਾਮਿਕਾ 8 ਅਤੇ ਸਨੀ 8 ਵਜੋਂ ਹੋਈ ਹੈ।